Religion Outlook.
ਪੌੜੀ। ਸਭੇ ਗੱਲਾਂ ਆਪ ਥਾਟ ਬਹਾਲਿਓਨ, ਆਪੇ ਰਚਨ ਰਚਾਏ ਆਪੇ ਹੀ ਘਾਲਿਓਨ। ਪ੍ਰਭੂ ਨੇ ਆਪ ਹੀ ਸਾਰੀਆਂ ਜਗਤ ਪਿਉਂਤਾਂ ਬਣਾ ਕੇ ਕਾਇਮ ਕੀਤੀਆਂ ਹਨ। ਆਪ ਹੀ ਸੰਸਾਰ ਦੀ ਰਚਨਾ ਰਚ ਕੇ ਆਪ ਹੀ ਨਾਸ ਕਰਦਾ ਹੈ। ਆਪੇ ਜੰਤ ਉਪਾਏ ਆਪ ਪ੍ਰਤਪਾਲਿਓਨ, ਦਾਸ ਰਖੇ ਕੰਠ ਲਾਏ ਨਦਰ ਨਿਹਾਲਿਓਨ। ਆਪ ਹੀ ਜੀਵਾਂ ਨੂੰ ਪੈਦਾ ਕਰਦਾ ਹੈ, ਆਪ ਹੀ ਪਾਲਦਾ ਹੈ, ਆਪੇ ਹੀ ਆਪਣੇ ਸੇਵਕਾਂ ਨੂੰ ਗਲ ਲਾ ਕੇ ਰੱਖਦਾ ਹੈ, ਮਿਹਰ ਦੀ ਨਜ਼ਰ ਨਾਲ ਵੇਖਦਾ ਹੈ। ਨਾਨਕ ਭਗਤਾਂ ਸਦਾ ਆਨੰਦ, ਭਾਉ ਦੂਜਾ ਜਾਲਿਓਨ। ਹੇ ਨਾਨਕ, ਭਗਤਾਂ ਨੂੰ ਸਦਾ ਪ੍ਰਸੰਨਤਾ ਰਹਿੰਦੀ ਹੈ, ਕਿਉਂਕਿ ਉਹਨਾਂ ਦਾ ਮਾਇਆ ਦਾ ਪਿਆਰ ਪ੍ਰਭੂ ਨੇ ਸਾੜ ਦਿੱਤਾ ਹੈ। ਦੂਜਾ ਭਾਉ ਸਾੜ ਦਿੱਤਾ ਹੈ, ਉਹਨਾਂ ਦਾ ਪ੍ਰੇਮ ਪਰਮਾਤਮਾ ਤੱਕ ਹੀ ਸੀਮਤ ਹੋ ਜਾਂਦਾ ਹੈ। ਉਹਨਾਂ ਦੀ ਬਿਰਤੀ ਮਾਇਆ ਵੱਲੋਂ ਹਟ ਕੇ ਪਰਮਾਤਮਾ ਵੱਲ ਨੂੰ ਜੁੜ ਜਾਂਦੀ ਹੈ। ਸ਼ਲੋਕ ਮਹਿਲਾ ਤੀਜਾ। ਏ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿੱਤ ਭਾਏ। ਹਰ ਕੀਆਂ ਸਦਾ ਸਦਾ ਵਡਿਆਈਆਂ, ਦੇ ਨਾ ਪਛਤਾਏ। ਹੇ ਮਨ, ਪਿਆਰ ਨਾਲ ਇਕਾਗਰ ਚਿੱਤ ਹੋ ਕੇ ਹਰੀ ਦਾ ਸਿਮਰਨ ਕਰ। ਹਰੀ ਵਿੱਚ ਇਹ ਸਦਾ ਲਈ ਗੁਣ ਹਨ ਕਿ ਦਾਤ ਬਖਸ਼ ਕੇ ਪਛਤਾਉਂਦਾ ਨਹੀਂ। ਮਨੁੱਖ ਦੀ ਬਿਰਤੀ ਐਸੀ ਹੈ ਕਿ ਉਹਨੇ ਕਦੇ ਕਿਸੇ ਨੂੰ ਕੁਝ ਦੇਣਾ ਹੋਵੇ ਤਾਂ ਬਦਲੇ ਦੇ ਵਿੱਚ ਕੁਝ ਨਾ ਕੁਝ ਆਸ ਰੱਖਦਾ ਹੈ। ਬਿਨਾਂ ਕਿਸੇ ਮਤਲਬ ਤੋਂ ਉਹ ਕਿਸੇ ਨੂੰ ਕੁਝ ਨਹੀਂ ਦਿੰਦਾ। ਅੱਜ ਤੁਸੀਂ ਇੱਕ ਐਸੀ ਚੀਜ਼ ਇਹਨਾਂ ਪੰਕਤੀਆਂ ਚੋਂ ਸਿੱਖਣੀ ਹੈ ਜਿਹੜੀ ਜ਼ਿੰਦਗੀ ਭਰ ਤੁਹਾਡੇ ਨਾਲ ਰਹੇਗੀ। ਕਦੇ ਵੀ ਜੀਵਨ ਦੇ ਵਿੱਚ ਕਿਸੇ ਨੂੰ ਕੁਝ ਦੇਣ ਦਾ ਤੁਹਾਨੂੰ ਮੌਕਾ ਮਿਲਿਆ ਤਾਂ ਇਹ ਗੱਲ ਤੁਹਾਡੇ ਮਨ ਦੇ ਵਿੱਚ ਜ਼ਰੂਰ ਖੜਕੇਗੀ। ਸੋ ਮਨੁੱਖ ਦੀ ਬਿਰਤੀ ਹੈ ਕਿ ਬਿਨਾਂ ਮਤਲਬ ਦੇ ਉਹ ਕਿਸੇ ਨੂੰ ਕੁਝ ਨਹੀਂ ਦਿੰਦਾ, ਕੋਈ ਨਾ ਕੋਈ ਗਰਜ ਉਹਨੂੰ ਜ਼ਰੂਰ ਹੁੰਦੀ ਹੈ।
ਛੋਟੀ ਤੋਂ ਛੋਟੀ ਗਰਜ ਦੀ ਗੱਲ ਕਰੀਏ ਤਾਂ ਇਹ ਹੁੰਦੀ ਹੈ ਕਿ ਕਿਸੇ ਨੂੰ ਕੁਝ ਦੇ ਕੇ ਉਹਨੂੰ ਖੁਸ਼ੀ ਮਿਲਦੀ ਹੈ, ਉਹ ਇੱਕ ਮਾਣ ਜਿਹਾ ਮਹਿਸੂਸ ਕਰਦਾ ਕਿ ਮੈਂ ਕਿਸੇ ਨੂੰ ਕੁਝ ਦਿੱਤਾ ਹੈ। ਕਿਤੇ ਨਾ ਕਿਤੇ ਥੋੜ੍ਹਾ ਜਿਹਾ ਉਹ ਆਪਣੀ ਈਗੋ ਨੂੰ ਬਲ ਦਿੰਦਾ। ਇਹ ਘੱਟ ਤੋਂ ਘੱਟ ਹੈ। ਇਹ ਤੋਂ ਇਲਾਵਾ ਤੇ ਬੜੀਆਂ ਆਸਾਂ ਰੱਖਦਾ ਮਨੁੱਖ। ਕੋਈ ਬਥੇਰੇ ਐਸੇ ਮਨੁੱਖ ਨੇ ਜਿਹੜੇ ਦਾਨ ਪੁੰਨ ਕਰਦੇ ਆ ਤੇ ਬਦਲੇ 'ਚ ਆਸ ਕੀ ਰੱਖਦੇ ਆ ਕਿ ਜੇ ਮੈਂ 10 ਰੁਪਈਏ ਦਾਨ ਕੀਤੇ ਆ ਤਾਂ ਮੈਨੂੰ 100 ਪਰਮਾਤਮਾ ਬਖਸ਼ੇਗਾ। ਉਹਨਾਂ ਦੇ ਅੰਦਰ ਇਹ ਸੋਚ ਵਸੀ ਹੁੰਦੀ ਹੈ। ਉਹ ਦਾਨ ਇਉਂ ਹੀ ਨਹੀਂ ਕਰੀ ਜਾ ਰਹੇ, ਗਰਜ ਹੈ ਤਾਂ ਕਰਦੇ ਆ। ਤੁਸੀਂ ਕਿਸੇ ਨੂੰ ਕੋਈ ਪੈਸਾ ਦਿੱਤਾ, ਕਿਸੇ ਦੀ ਮਦਦ ਕੀਤੀ, ਤਾਂ ਆਸ ਹੈ ਕਿ ਕਦੇ ਲੋੜ ਪਈ ਤੇ ਉਹ ਤੁਹਾਡੀ ਮਦਦ ਕਰੇਗਾ, ਉਹ ਤੁਹਾਡੀ ਵਾਹ-ਵਾਹੀ ਕਰੇਗਾ, ਤੁਹਾਡੇ ਗੁਣ ਗਾਏਗਾ। ਬਿਨਾਂ ਗਰਜ ਦੇ ਤੁਸੀਂ ਉਹਦੀ ਮਦਦ ਨਹੀਂ ਕੀਤੀ। ਪਰਮਾਤਮਾ ਹੈ ਜਿਹੜਾ ਬਿਨਾਂ ਕਿਸੇ ਗਰਜ ਦੇ ਸਾਨੂੰ ਦਾਤਾਂ ਬਖਸ਼ਦਾ। ਬੜੇ ਵਾਰੀ ਮਨੁੱਖ ਕਿਸੇ ਨੂੰ ਕੁਝ ਦੇ ਕੇ ਫਿਰ ਪਛਤਾਉਂਦਾ ਕਿ ਕਿਉਂ ਦਿੱਤਾ, ਨਹੀਂ ਦੇਣਾ ਚਾਹੀਦਾ ਸੀ। ਅਜਿਹੀਆਂ ਸਥਿਤੀਆਂ ਉਦੋਂ ਉਤਪੰਨ ਹੁੰਦੀਆਂ ਜਦੋਂ ਤੁਸੀਂ ਕਿਸੇ ਨੂੰ ਕੁਝ ਦਿੱਤਾ ਤੇ ਤੁਹਾਡੇ ਦਿੱਤੇ ਦਾ ਉਹਨੇ ਗਲਤ ਇਸਤੇਮਾਲ ਕੀਤਾ, ਜਾਂ ਤੁਹਾਡੇ ਦਿੱਤੇ ਦਾ ਉਹਨੇ ਤੁਹਾਡਾ ਧੰਨਵਾਦ ਵੀ ਨਹੀਂ ਕੀਤਾ, ਜਾਂ ਉਹਨੇ ਤੁਹਾਡੇ ਗੁਣਗਾਨ ਨਹੀਂ ਕੀਤੇ ਜੋ ਤੁਸੀਂ ਸੋਚੇ ਸੀ ਕਿ ਉਹ ਕਰੇਗਾ, ਜਾਂ ਫਿਰ ਤੁਸੀਂ ਜਦੋਂ ਉਹਦੇ ਤੋਂ ਮਦਦ ਮੰਗੀ ਤੇ ਉਹਨੇ ਤੁਹਾਡੀ ਮਦਦ ਨਹੀਂ ਕੀਤੀ, ਉਦੋਂ ਫਿਰ ਤੁਸੀਂ ਪਛਤਾਉਣ ਲੱਗਦੇ ਹੋ ਕਿ ਮੈਂ ਇਹਨੂੰ ਉਦੋਂ ਕਿਉਂ ਦਿੱਤਾ। ਤੁਹਾਡੇ ਲਏ ਪੈਸੇ ਉਹਨੇ ਨਹੀਂ ਮੋੜੇ, ਜੋ ਕਰਾਰ ਕੀਤਾ ਸੀ ਉਦੋਂ ਨਹੀਂ ਮੋੜੇ, ਤਾਂ ਤੁਸੀਂ ਪਛਤਾਉਣ ਲੱਗਦੇ ਹੋ, ਦੁਖੀ ਹੋ ਜਾਂਦੇ ਹੋ। ਪਰਮਾਤਮਾ ਹੈ ਜਿਹੜਾ ਬਿਨਾਂ ਕਿਸੇ ਗਰਜ ਦੇ ਸਾਨੂੰ ਦਾਤਾਂ ਬਖਸ਼ਦਾ ਤੇ ਦਾਤਾਂ ਬਖਸ਼ ਕੇ ਕਦੇ ਵੀ ਪਛਤਾਉਂਦਾ ਨਹੀਂ। ਪਰਮਾਤਮਾ ਦੇ ਇਸ ਗੁਣ ਨੂੰ ਅਸੀਂ ਅਪਣਾਈਏ। ਕਿਸੇ ਨੂੰ ਵੀ ਕੁਝ ਦੇਣਾ ਬਿਨਾਂ ਕਿਸੇ ਗਰਜ ਦੇ ਦੇਈਏ, ਬਦਲੇ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਆਸ ਨਾ ਰੱਖੀਏ, ਕਿਸੇ ਵੀ ਤਰ੍ਹਾਂ ਦੀ ਆਸ ਨਾ ਰੱਖੀਏ, ਬਸ ਦੇਈਏ ਤੇ ਭੁੱਲ ਹੀ ਜਾਈਏ ਕਿ ਅਸੀਂ ਕਿਸੇ ਨੂੰ ਕੁਝ ਦਿੱਤਾ ਹੈ। ਹਉ ਹਰ ਕੈ ਸਦ ਬਲਿਹਾਰਣੈ, ਜਿਤ ਸੇਵਿਐ ਸੁਖ ਪਾਏ। ਨਾਨਕ ਗੁਰਮੁਖ ਮਿਲ ਰਹੈ, ਹਉਮੈ ਸ਼ਬਦ ਜਲਾਏ। ਮੈਂ ਹਰੀ ਤੋਂ ਸਦਾ ਕੁਰਬਾਨ ਹਾਂ, ਜਿਸ ਦੀ ਸੇਵਾ ਕੀਤਿਆਂ ਸੁੱਖ ਮਿਲਦਾ ਹੈ। ਹੇ ਨਾਨਕ, ਗੁਰਮੁਖ ਜਨ ਅਹੰਕਾਰ ਨੂੰ ਸਤਿਗੁਰੂ ਦੇ ਸ਼ਬਦ ਦੇ ਰਾਹੀਂ ਸਾੜ ਕੇ ਹਰੀ ਦੇ ਵਿੱਚ ਮਿਲੇ ਰਹਿੰਦੇ ਹਨ। ਮਹਿਲਾ ਤੀਜਾ। ਆਪੇ ਸੇਵਾ ਲਾਈਅਨ, ਆਪੇ ਬਖਸ਼ ਕਰੇ। ਸਭਨਾ ਕਾ ਮਾ ਪਿਓ ਆਪ ਹੈ, ਆਪੇ ਸਾਰ ਕਰੇ।
ਹਰੀ ਨੇ ਆਪ ਹੀ ਮਨੁੱਖਾਂ ਨੂੰ ਸੇਵਾ ਦੇ ਵਿੱਚ ਲਾਇਆ ਹੈ, ਆਪ ਹੀ ਬਖਸ਼ਿਸ਼ ਕਰਦਾ ਹੈ, ਆਪ ਹੀ ਸਭਨਾਂ ਦਾ ਮਾਂ ਪਿਓ ਹੈ ਤੇ ਆਪ ਹੀ ਸਭ ਦੀ ਸੰਭਾਲ ਕਰਦਾ ਹੈ। ਨਾਨਕ ਨਾਮ ਧਿਆਈਅਨ ਤਿਨ ਨਿਜ ਘਰ ਵਾਸ ਹੈ, ਜੁਗ ਜੁਗ ਸ਼ੋਭਾ ਹੋਏ। ਹੇ ਨਾਨਕ, ਜੋ ਮਨੁੱਖ ਨਾਮ ਜਪਦੇ ਹਨ ਉਹ ਆਪਣੇ ਟਿਕਾਣੇ ਤੇ ਟਿਕੇ ਹੁੰਦੇ ਨੇ, ਹਰੇਕ ਯੁੱਗ ਦੇ ਵਿੱਚ ਉਹਨਾਂ ਦੀ ਸ਼ੋਭਾ ਹੁੰਦੀ ਹੈ। ਪੌੜੀ। ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨ ਕੋਈ। ਤੁਧ ਆਪੇ ਸ਼ਿਸ਼ਟ ਸਿਰਜੀਆਂ, ਆਪੇ ਫੁਨ ਗੋਈ। ਹੇ ਕਰਤਾਰ, ਤੂੰ ਸਾਰੀ ਕੁਦਰਤ ਨੂੰ ਰਚਨ ਜੋਗਾ ਹੈ, ਤੇਰੇ ਬਿਨਾਂ ਤੇਰੇ ਜੇਡਾ ਕੋਈ ਹੋਰ ਮੈਨੂੰ ਨਹੀਂ ਦਿਸਦਾ। ਤੂੰ ਆਪ ਹੀ ਸ੍ਰਿਸ਼ਟੀ ਨੂੰ ਪੈਦਾ ਕਰਦਾ ਹੈ ਤੇ ਆਪ ਹੀ ਨਾਸ ਕਰਦਾ ਹੈ। ਸਭ ਇੱਕੋ ਸ਼ਬਦ ਵਰਤਦਾ, ਜੋ ਕਰੇ ਸੋ ਹੋਈ। ਵਡਿਆਈ ਗੁਰਮੁਖ ਦੇ, ਪ੍ਰਭ ਹਰ ਪਾਵੈ ਸੋਈ। ਸਭ ਥਾਈਂ ਹਰੀ ਦਾ ਹੀ ਹੁਕਮ ਵਰਤ ਰਿਹਾ ਹੈ, ਜੋ ਉਹ ਕਰਦਾ ਹੈ ਸੋਈ ਹੁੰਦਾ ਹੈ। ਜੋ ਮਨੁੱਖ ਗੁਰੂ ਦੇ ਸਨਮੁਖ ਹੁੰਦਾ ਹੈ, ਉਸ ਨੂੰ ਪ੍ਰਭੂ ਵਡਿਆਈ ਬਖਸ਼ਦਾ ਹੈ, ਉਹਨੂੰ ਹਰੀ ਮਿਲ ਪੈਂਦਾ ਹੈ। ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ। ਹੇ ਨਾਨਕ, ਗੁਰੂ ਦੇ ਸਨਮੁਖ ਮਨੁੱਖ ਹਰੀ ਨੂੰ ਸਿਮਰਦੇ ਹਨ। ਹੇ ਭਾਈ, ਸਾਰੇ ਆਖੋ ਕਿ ਉਹ ਸਤਿਗੁਰੂ ਧੰਨ ਹੈ, ਧੰਨ ਹੈ, ਧੰਨ ਹੈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 653ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਅੱਜ ਦੇ ਅੰਗ ਦੀ ਗੁਰਬਾਣੀ ਦੇ ਵਿੱਚੋਂ ਅਸੀਂ ਸ਼ਾਂਤ ਹੋ ਜਾਣ ਬਾਰੇ ਜਾਣਿਆ ਕਿ ਅੰਦਰੋਂ ਕਲੇਸ਼ ਮਿਟ ਜਾਵਣ ਦਾ ਕੀ ਮਤਲਬ ਹੈ, ਅੰਦਰ ਸ਼ਾਂਤੀ ਠੰਡ ਵਰਤ ਜਾਣ ਦਾ ਕੀ ਮਤਲਬ ਹੈ, ਕਿਵੇਂ ਇਸ ਮਕਾਮ ਨੂੰ ਅਸੀਂ ਹਾਸਲ ਕਰੀਏ। ਇੱਦਾਂ ਦੀ ਸਿੱਖਿਆ ਅਸੀਂ ਇਸ ਗੁਰਬਾਣੀ ਦੇ ਵਿੱਚੋਂ ਹਾਸਲ ਕੀਤੀ। ਨਿੰਦਕ ਕਿਸ ਨਿੰਦਾ ਅਤੇ ਦੁੱਖ ਦੇ ਚੱਕਰ 'ਚ ਫਸਿਆ ਰਹਿੰਦਾ, ਇਹ ਵੀ ਅਸੀਂ ਜਾਣਿਆ। ਸਾਡੇ ਕੀਤੇ ਕਰਮਾਂ ਦੀ ਕਮਾਈ ਕਰਨ ਬਾਰੇ ਜਾਣਿਆ ਕਿ ਸਾਰੀ ਉਮਰ ਦੇ ਵਿੱਚ ਅਸੀਂ ਜੋ ਕੁਝ ਬੀਜੀ ਜਾਂਦੇ ਹਾਂ, ਜਿੱਦਾਂ ਦੀ ਸੋਚ ਬਣਾਈ ਜਾਂਦੇ ਹਾਂ, ਜਿੱਦਾਂ ਦੇ ਗੁਣ ਔਗਣ ਇਕੱਠੇ ਕਰੀ ਜਾਂਦੇ ਹਾਂ, ਉਹਨਾਂ ਦੀ ਕਮਾਈ ਸਾਨੂੰ ਕਰਨੀ ਪੈਂਦੀ ਹੈ ਤੇ ਬਹੁਤੇ ਹੱਦ ਤੱਕ ਪਰਮਾਤਮਾ ਨੇ ਸਾਡੇ ਨੱਕ ਦੇ ਵਿੱਚ ਇਸ ਕਮਾਈ ਦੀ ਨਕੇਲ ਪਾ ਕੇ ਰੱਖੀ ਹੈ। ਆਸਾਂ ਪੂਰਨ ਕਿਵੇਂ ਹੁੰਦੀਆਂ ਨੇ, ਇਹ ਵੀ ਅਸੀਂ ਜਾਣਿਆ ਤੇ ਜੇਕਰ ਅਸੀਂ ਕਿਸੇ ਨੂੰ ਕੁਝ ਦੇਣਾ ਤਾਂ ਬਿਨਾਂ ਕਿਸੇ ਗਰਜ ਤੋਂ ਦੇਣਾ ਚਾਹੀਦਾ, ਬਿਨਾਂ ਕਿਸੇ ਆਸ ਤੋਂ ਦੇਣਾ ਚਾਹੀਦਾ, ਇਹ ਅਸੀਂ ਸਿੱਖਿਆ। ਉਮੀਦ ਕਰਦੇ ਹਾਂ ਇਹ ਸਾਰੀਆਂ ਹੀ ਸਿੱਖਿਆਵਾਂ ਤੁਹਾਡੇ ਹਿਰਦਿਆਂ ਤੇ ਜ਼ਰੂਰ ਅਸਰ ਕਰਨਗੀਆਂ। ਲਗਾਤਾਰ ਗੁਰਬਾਣੀ ਦੇ ਨਾਲ ਬਣੇ ਰਹਿਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਇੱਥੇ ਹੀ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।